ਬਰਨਾਲਾ ਤੋਂ ਇੱਕ ਮੰਦਭਾਗੀ ਘਟਨਾ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਦੇ ਕਿ ਬਰਨਾਲਾ ਦੇ ਪਿੰਡ ਛੰਨਾ ਗੁਲਾਬ ਸਿੰਘ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਸੁਖਜੀਤ ਸਿੰਘ ਦੀ ਕਈ ਲੋਕਾਂ ਵੱਲੋਂ ਤੇਜ਼ਧਾਰ ਹਥਿਆਰਾਂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਦੱਸਦੇ ਕਿ ਜਦੋਂ ਸੁਖਜੀਤ ਸਿੰਘ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਤਾਂ ਉਸ ਵੇਲੇ ਉਸ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਪਿੰਡ ਦੇ ਲੋਕਾਂ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਪਿੰਡ ਦੇ ਹੀ ਕੁਝ ਲੋਕਾਂ ਨੂੰ ਇਲਜ਼ਾਮ ਲਗਾਏ ਜਾ ਰਹੇ ਨੇ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕੁਝ ਲੋਕਾਂ ਦੀ ਸਰਪੰਚੀ ਵੇਲੇ ਹੀ ਸੁਖਜੀਤ ਸਿੰਘ ਦੇ ਨਾਲ ਰੰਜਿਸ਼ ਚੱਲ ਰਹੀ ਸੀ। ਇਸ ਦੇ ਚਲਦਿਆਂ ਹੀ ਸੁਖਜੀਤ ਸਿੰਘ ਨੇ ਜਦੋਂ ਕਈ ਲੋਕਾਂ ਨੂੰ ਨਸ਼ੇ ਕਰਨ ਤੋਂ ਰੋਕਿਆ ਤਾਂ ਉਸ ਤੋਂ ਬਾਅਦ ਨਸ਼ੇ ਕਰਨ ਵਾਲੇ ਜੋ ਲੋਕ ਸਨ, ਸੁਖਜੀਤ ਸਿੰਘ ਦੇ ਘਰ ਆ ਗਏ ਅਤੇ ਉਸ ਦੇ ਉੱਪਰ ਹਮਲਾ ਕਰ ਦਿੱਤਾ।
ਸੰਨਾ ਗੁਲਾਬ ਸਿੰਘ ਆ। ਬੇਟਾ ਮੇਰਾ ਸੁਖਜੀਤ ਸਿੰਘ ਸਰਪੰਚ ਬਣਿਆ ਸੀਗਾ ਜੀ। ਉਹ ਉਹਨਾਂ ਨੂੰ ਨਸ਼ੇ ਤੋਂ ਰੋਕਦੇ ਸੀ, ਨਸ਼ੇ ਦਾ ਵਪਾਰ ਕਰਦੇ ਸੀ। ਨਸ਼ੇ ਦੇ ਵਿੱਚ ਹੋ ਕੇ ਬੇਟੇ ਦੇ ਮੇਰੇ ਸੱਟਾਂ ਮਾਰੀਆਂ ਨੇ, ਵਰਸਾ ਮਾਰ ਗਏ। ਮੇਰੇ ਵੀ ਸੱਟਾਂ ਮਾਰੀਆਂ, ਸਿਰ 'ਚ ਵੀ ਮਾਰੀ ਆ, ਮੇਰੇ ਬੱਖੀ 'ਚ ਵੀ ਵਰਸਾ ਵੱਜਿਆ ਵਾ। ਹਾਂਜੀ, ਬੰਦੇ ਬਹੁਤ ਸੀਗੇ ਤੇ ਆ ਕੇ ਸਾਡੇ ਮਨ ਘਰ ਮੁੰਗੀ ਹੋ ਗਏ। ਬਾਹਰ ਚ ਆ ਕੇ ਡਲਾ ਦੱਪਾ ਵੀ ਚਲਾਇਆ, ਵਰਸਾ ਵੀ ਚਲਾਇਆ, ਬਹੁਤ ਸਾਡੇ ਘਟਨਾ ਵਰਤ ਗਈ।
ਡੈਥ ਕਿਹਦੀ ਹੋ ਗਈ ਜੀ?
ਸੁਖਜੀਤ ਸਿੰਘ ਜੀ, ਮੇਰੇ ਮੁੰਡੇ ਦੀ ਸਰਪੰਚ ਦੀ।
ਹੁਣ ਪ੍ਰਸ਼ਾਸਨ ਕੀ ਮੰਗ ਚਾਹੁੰਦੇ ਹੋ ਤੁਸੀਂ?
ਸਾਡਾ ਜੀ ਉਹਨਾਂ ਦੇ ਪਰਚਾ ਹੋਣਾ ਚਾਹੀਦਾ, ਸਜ਼ਾ ਮਿਲਣੀ ਚਾਹੀਦੀ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਡਾ ਮੁੰਡਾ ਰੋਕਦਾ ਸੀਗਾ, ਸਾਰੇ ਬੱਚਿਆਂ ਨੂੰ ਰੋਕਦਾ ਸੀ ਵੀ ਤੁਸੀਂ ਗਲਤ ਲੀਹ ਤੇ ਲਾਉਣੇ ਹੋ ਜੀ। ਹਾਂ, ਉਹਨਾਂ ਨੇ ਗਲਤ ਲੀਹ ਤੇ ਲਾਉਣਾ ਸ਼ੁਰੂ ਕਰਤਾ ਜੀ, ਬਦਨਾਮੀ ਕਰ ਗਏ ਸਰਪੰਚ ਦੀ। ਫਿਰ ਆ ਕੇ ਸਰਪੰਚ ਦੇ ਹਮਲਾ ਕਰਿਆ ਜੀ ਉਹਨਾਂ ਨੇ।
ਕਿੰਨੇ ਜਣੇ ਹਮਲਾ ਕੀਤਾ ਜੀ?
ਬੰਦੇ ਬਹੁਤ ਸੀਗੇ ਜੀ, ਬੰਦੇ ਤਾਂ ਪੱਚੀ ਤੀਹ ਸੀਗੇ ਜੀ। ਹਾਂ, ਉਹਨਾਂ ਨੇ ਬਾਹਰੋਂ ਵੀ ਬੰਦੇ ਮੰਗਾਏ ਸੀ, ਆਪ ਵੀ ਘਰ ਦਾ ਪਰਿਵਾਰ ਸੋਲਾਂ ਸਤਾਰਾਂ ਜਾਣੇ ਸੀਗੇ ਜੀ।
ਨਾਂ ਜੀ ਬਲਕਰਨ ਸਿੰਘ ਆ ਜੀ। ਘਟਨਾ ਜੀ ਛੰਨਾ ਗੁਲਾਬ ਸਿੰਘ ਜੀ, ਮੇਰੇ ਚਾਚੇ ਦਾ ਮੁੰਡਾ ਸਰਪੰਚ ਸੀਗਾ ਜੀ। ਉਹ ਸਾਡੇ ਘਰੋਂ ਮੇਰੇ ਅਸੀਂ ਇਕੱਠੇ ਬੈਠੇ ਰੋਟੀ ਖਾਈ ਜਾਂਦੇ ਸੀਗੇ। ਉਹ ਰੋਟੀ ਖਾ ਕੇ ਬਾਹਰ ਨਿਕਲਿਆ ਬਾਹਰ 'ਚ ਅਤੇ ਬਾਹਰ ਜੀ ਇੱਕ ਮੁੰਡਾ ਚਿੱਟਾ ਲਾਉਂਦਾ ਜੀ, ਸਾਡੇ ਪਿੰਡ 'ਚ ਤਿੰਨ ਚਾਰ ਲਾਉਂਦੇ ਆ। ਉਹ ਉਹਨੂੰ ਉਹਦੇ ਨਾਲ ਜਿੱਦਣ ਲੱਗ ਗਿਆ ਮੁੰਡਾ ਆ ਕੇ। ਜਦੋਂ ਜਿੱਦਣ ਲੱਗ ਗਿਆ ਜੀ, ਮੈਂ ਗਿਆ ਬਾਹਰ ਅਤੇ ਮੈਂ ਜਾ ਕੇ ਉਹਦੇ ਨੂੰ ਇਹ ਜਿੱਦਣ ਜੇ ਪਏ ਅਤੇ ਮੈਂ ਛੁਡਾ ਤੇ। ਮੁੜ ਕੇ ਜੀ ਉਹ ਆਪਦੇ ਆਪਦੇ ਘਰਾਂ ਨੂੰ ਵਗ ਗਏ, ਉਹ ਆਪਦੇ ਘਰੇ ਵਗ ਗਿਆ। ਅਤੇ ਜਦੋਂ ਇਹ ਤੋਂ ਬਾਅਦ ਅਸੀਂ ਗਏ ਜੀ, ਉਹ ਕਹਿੰਦੇ ਵੀ ਬੰਦੇ ਇਕੱਠੇ ਕਰੀ ਜਾਂਦੇ ਆ। ਮੈਂ ਕਿਹਾ ਚੱਲ ਅਸੀਂ ਉਹਨਾਂ ਦੇ ਘਰੇ ਵਗ ਗਏ ਜੀ, ਮੇਰੇ ਚਾਚੇ ਦੇ ਮੁੰਡੇ ਸਰਪੰਚ ਦੇ। ਕਦੋਂ ਉਹਨਾਂ ਦੇ ਘਰੇ ਗਏ, ਉਹ ਜੀ ਚਾਲੀ ਪੰਜਾਹ ਜਾਣੇ ਇਕੱਠੇ ਹੋ ਕੇ ਆ ਗਏ ਅਤੇ ਮੁੜ ਕੇ ਜੀ ਉਹਨਾਂ ਕੋਲ ਕਿਰਪਾਨਾਂ, ਵਰਸੇ ਨਾਲੇ ਫਾਇਰ ਕੀਤੇ ਉਹਨਾਂ ਨੇ। ਇਹਦੇ ਜੀ ਢਿੱਡ 'ਚ ਵਰਸਾ ਵੱਜ ਗਿਆ। ਬਸ ਇਹਦੀ ਆਉਂਦੇ ਜੀ ਪਹਿਲਾਂ ਇਹਨੂੰ ਭਦੌੜ ਲੈ ਕੇ ਗਏ, ਉੱਥੇ ਜੀ ਆਕਸੀਜਨ ਹੈ ਨਹੀਂ ਸੀਗੀ, ਤਾਂ ਕਰਕੇ ਜੀ ਉਹਨਾਂ ਨੇ ਪ- ਇੱਥੇ ਬਰਨਾਲੇ ਤੋਰਤਾ। ਇੱਥੇ ਜੇਲ੍ਹ ਕੋਲ ਆ ਕੇ ਜੀ ਇਹਦੇ ਸਾਹ ਪੂਰੇ ਹੋ ਗਏ। ਇਹ ਸੱਤ ਸਾਢੇ ਸੱਤ ਵਜੇ ਹੋਈ ਆ ਜੀ। ਜਾਣੇ ਅਸੀਂ ਸੀਗੇ ਜੀ ਪੰਜ ਸੱਤ ਜਾਣੇ, ਉਹ ਸੀਗੇ ਘੱਟੋ ਘੱਟ ਪੰਜਾਹ ਜਾਣਿਆਂ ਦੇ ਆਸ-ਪਾਸ। ਸੱਟਾਂ ਜੀ ਸਾਡੇ ਹਜੇ ਵਾਹਵਾ ਜਾਣਿਆਂ ਦੇ ਆ, ਪੰਜ ਸੱਤ ਜਾਣਿਆਂ ਦੀ ਆ, ਸਾਰਿਆਂ ਦੀ ਆ ਸੱਟਾਂ। ਕਿਉਂ ਅਸੀਂ ਘੱਟ ਸੀਗੇ ਜੀ ਜਾਣੇ ਅਤੇ ਨਾ ਹੀ ਸਾਡੇ ਕੋਲ ਕੋਈ ਹਥਿਆਰ ਸੀਗਾ, ਉਹਨਾਂ ਕੋਲ ਆਪਦਾ ਉਹ ਘਰੋਂ ਤਿਆਰ ਹੋ ਕੇ ਆਏ ਸੀਗੇ। ਅਸੀਂ ਤਾਂ ਜੀ ਇਹੀ ਚਾਹੁੰਦੇ ਹਾਂ ਵੀ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਫੜ ਲਓ ਕਿ ਪੁਲਿਸ ਵਾਲਿਆਂ ਨਾਲ ਗੱਲ ਕਰਾ ਕੇ ਦਵੱਲੇ ਆ ਜੀ ਉਹ ਘਰੋਂ, ਨਾ ਭਦੌੜ ਵਾਲੀ ਪੁਲਿਸ ਆਈ ਆ ਟਾਈਮ 'ਤੇ, ਆਪਦਾ ਪਈ ਰਹਿੰਦੇ ਆ ਉੱਥੇ।